ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਇਹਨਾਂ ਦਿਨਾਂ ਦੇ ਵਿੱਚ ਅਸੀਂ ਰਾਜਸਥਾਨ ਦੇ ਟੂਰ ਤੇ ਹਾਂ ਤੇ ਕੱਲ੍ਹ ਤੁਹਾਨੂੰ ਸੀਕਰ ਤੱਕ ਦਾ ਸਫ਼ਰ ਦਿਖਾਇਆ ਸੀ ਤੇ ਰਾਤ ਅਸੀਂ ਰੁਕੇ ਸੀ ਸੀਕਰ, ਤੇ ਅੱਜ ਸੀਕਰ ਤੋਂ ਅਸੀਂ ਜਾ ਰਹੇ ਹਾਂ ਖਾਟੂ ਸ਼ਾਮ ਜੀ। ਖਾਟੂ ਸ਼ਾਮ ਜੀ ਹਿੰਦੂ ਧਰਮ ਦਾ ਬਹੁਤ ਮਸ਼ਹੂਰ ਮੰਦਿਰ ਹੈ ਤੇ ਅੱਜ ਆਪਾਂ ਉੱਥੇ ਜਾ ਰਹੇ ਹਾਂ। ਇਹ ਦੋਸਤੋ ਸੀਕਰ ਤੋਂ 40-45 ਕਿਲੋਮੀਟਰ ਦੀ ਦੂਰੀ ਤੇ, ਜਦੋਂ ਆਪਾਂ ਸੀਕਰ ਤੋਂ ਜੈਪੁਰ ਵੱਲ ਨੂੰ ਜਾਂਦੇ ਹਾਂ ਤਾਂ ਰਿੰਗਸ ਤੋਂ ਪਹਿਲਾਂ ਸੱਜੇ ਹੱਥ ਇਹ ਰਸਤਾ ਮੁੜਦਾ ਹੈ। ਇੱਥੋਂ ਲਗਭਗ ਜਿਹੜਾ ਇਹ ਮੇਨ ਰੋਡ ਤੋਂ 7-8 ਕਿਲੋਮੀਟਰ ਹਟਵਾਂ ਹੈ ਤੇ ਇਹ ਬਹੁਤ ਮਸ਼ਹੂਰ ਇੱਥੋਂ ਦਾ ਜਿਹੜਾ ਰਾਜਸਥਾਨ ਦੇ ਵਿੱਚ ਇਹ ਮੰਦਿਰ ਆ, ਤੇ ਪੂਰੇ ਪੰਜਾਬ, ਰਾਜਸਥਾਨ, ਹਰਿਆਣਾ ਜਾਂ ਕਹਿ ਲਓ ਕਿ ਪੂਰੀ ਦੁਨੀਆ ਤੋਂ ਜਿਹੜੇ ਸ਼ਰਧਾਲੂ ਨੇ ਉਹ ਇੱਥੇ ਪਹੁੰਚਦੇ ਨੇ ਤੇ ਦਰਸ਼ਨ ਕਰਨ ਆਉਂਦੀਆਂ ਨੇ ਸੰਗਤਾਂ ਬਹੁਤ ਦੂਰ ਦੂਰ ਤੋਂ। ਤੇ ਇਸ ਸਮੇਂ ਆਪਾਂ ਜਾ ਰਹੇ ਹਾਂ ਖਾਟੂ ਸ਼ਾਮ ਜੀ ਵੱਲ ਨੂੰ। ਰਾਜਸਥਾਨ ਸੀਕਰ ਦੇ ਵਿੱਚ ਜਿਹੜਾ ਇਹ ਖਾਟੂ ਸ਼ਾਮ ਦਾ ਮੰਦਿਰ ਆ, ਕਹਿੰਦੇ ਕਿ ਭਾਰਤ ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਮੰਦਿਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਇਹ ਮੰਦਿਰ ਪ੍ਰਸਿੱਧ ਆ। ਤੇ ਸੀਕਰ ਜ਼ਿਲ੍ਹੇ ਦੇ ਵਿੱਚ ਇਹ ਖਾਟੂ ਇੱਕ ਪਿੰਡ ਆ। ਇਹ ਇਸ ਸਮੇਂ ਆਪਾਂ ਖਾਟੂ ਸ਼ਾਮ ਜੀ ਜਿੱਥੇ ਮੰਦਿਰ ਆ, ਆਪਾਂ ਉਸ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ ਤੇ ਇਹ ਤੁਸੀਂ ਇਸ ਸਮੇਂ ਬਾਜ਼ਾਰ ਦੇਖ ਰਹੇ ਹੋ। ਇੱਥੋਂ ਜਿਹੜਾ ਰਸਤਾ ਹੈ ਕੁਛ ਥੋੜ੍ਹਾ ਹਟਵਾਂ ਹੈ, ਲਗਭਗ 1.5 ਕਿਲੋਮੀਟਰ ਦਾ ਸ਼ਾਇਦ ਫਾਸਲਾ ਹੋਵੇਗਾ ਜਿੱਥੋਂ ਅੱਗੇ ਮੰਦਿਰ ਆ। ਤੇ ਜ਼ਿਆਦਾਤਰ ਜਿਹੜੀਆਂ ਸੰਗਤਾਂ ਨੇ ਉਹ ਪੈਦਲ ਹੀ ਜਾਂਦੀਆਂ ਨੇ ਬਾਜ਼ਾਰਾਂ ਦੇ ਵਿੱਚ ਦੀ, ਤੇ ਕੁਝ ਸੰਗਤਾਂ ਨੇ ਜਿਹੜੀਆਂ ਇੱਥੋਂ ਛੋਟੇ ਰਿਕਸ਼ੇ ਵਗੈਰਾ ਵੀ ਮਿਲ ਜਾਂਦੇ ਨੇ, ਰਿਕਸ਼ੇ ਦੇ ਰਾਹੀਂ ਵੀ ਚਲੇ ਜਾਂਦੇ ਆ ਇੱਥੇ ਬਾਹਰਲੇ ਪਾਸੇ ਪਾਰਕਿੰਗ ਕਰਕੇ। ਜਿਨ੍ਹਾਂ ਦਿਨਾਂ ਦੇ ਵਿੱਚ ਮੇਲਾ ਹੁੰਦਾ ਹੈ, ਉਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਸ਼ਰਧਾਲੂ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ, ਤੇ ਆਮ ਦਿਨਾਂ ਦੇ ਵਿੱਚ ਵੀ ਰੈਗੂਲਰ ਆ ਜਿਹੜੇ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਂਦੇ ਆ। ਬਾਏ ਬੱਸ, ਬਾਏ ਕਾਰ ਵੀ ਆਪਾਂ ਪਹੁੰਚਦੇ ਹਾਂ, ਤੇ ਅਗਰ ਕਿਸੇ ਨੇ ਬਾਏ ਟ੍ਰੇਨ ਆਉਣਾ ਹੋਵੇ ਤਾਂ ਰਿੰਗਸ ਰੇਲਵੇ ਸਟੇਸ਼ਨ ਤੋਂ ਵੀ ਖਾਟੂ ਸ਼ਾਮ ਜੀ ਮੰਦਿਰ ਬਿਲਕੁਲ ਨੇੜੇ ਆ। ਤੇ ਇਸ ਸਮੇਂ ਤੁਸੀਂ ਦੇਖ ਰਹੇ ਹੋ ਖਾਟੂ ਸ਼ਾਮ ਜੀ ਦੇ ਬਾਜ਼ਾਰ। ਤੇ ਇੱਥੇ ਜਿਹੜੇ ਇਹ ਸ਼ਹਿਰ ਨੇ, ਇਹ ਤੁਹਾਨੂੰ ਪਤਾ ਦੋਸਤੋ ਪੁਰਾਣੇ ਸ਼ਹਿਰ ਵਸੇ ਹੋਏ ਨੇ, ਤੇ ਇਹ ਪੁਰਾਣੀਆਂ ਇੱਥੇ ਜਿਹੜੀਆਂ ਇਮਾਰਤਾਂ ਨੇ ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਕਲਾਕਾਰੀ ਕੀਤੀ ਆ। ਤੇ ਇਹ ਬਾਜ਼ਾਰਾਂ ਦੇ ਵਿੱਚ ਦੀ ਆਪਾਂ ਅੱਗੇ ਮੰਦਿਰ ਵੱਲ ਨੂੰ ਵਧ ਰਹੇ ਹਾਂ। ਇਹ ਦੋਸਤੋ ਤੁਸੀਂ ਇਸ ਸਮੇਂ ਦੇਖ ਰਹੇ ਹੋ ਖਾਟੂ ਸ਼ਾਮ ਜੀ। ਇਹ ਬਹੁਤ ਸੋਹਣੇ ਇੱਥੋਂ ਦੇ ਜਿਹੜੇ ਬਾਜ਼ਾਰ ਨੇ ਤੇ ਛੋਟੀਆਂ-ਛੋਟੀਆਂ ਗਲੀਆਂ ਤੇ ਛੋਟੇ-ਛੋਟੇ ਬਾਜ਼ਾਰ ਆ। ਦੋਸਤੋ, ਬਹੁਤ ਸਾਰੇ ਦੋਸਤਾਂ ਦੀ ਖੁਆਇਸ਼ ਸੀ ਕਿ ਖਾਟੂ ਸ਼ਾਮ ਦੀ ਵੀਡੀਓ ਬਣਾਈ ਜਾਵੇ, ਤੇ ਉਸੇ ਕਰਕੇ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇਹ ਵੀਡੀਓ ਨੂੰ ਅੱਗੇ ਵੀ ਤੁਸੀਂ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਇਹ ਆਪਾਂ ਬਿਲਕੁਲ ਉੱਥੇ ਪਹੁੰਚ ਗਏ ਹਾਂ ਜਿੱਥੋਂ ਅੱਗੇ ਆਪਾਂ ਮੱਥਾ ਟੇਕਣ ਜਾਂਦੇ ਹਾਂ।